ਅੱਜ ਸਾਡੀ ਅੰਗੇਜਮੈਂਟ ਹੋ ਰਹੀ ਆ।
ਕਮਲੀ ਦੀ ਅੰਗੇਜਮੈਂਟ ਹੋ ਰਹੀ ਹੈ ਇਸ ਕਮਲੀ ਦੀ।
ਮੇਰੇ ਨਾਲ ਜੀ। ਵੈਸੇ ਮੇਰਾ ਰੀਅਲ ਲਾਈਫ 'ਚ ਤਾਂ ਵਿਆਹ ਹੋਇਆ ਹੋਇਆ। ਇਹ ਸਿਰਫ ਦੱਸਣਾ ਜ਼ਰੂਰੀ ਹੈ, ਇਹ ਤਲਾਕ ਹੀ ਹੋ ਜਾਂਦੇ ਹੁੰਦੇ ਆ।
ਕਿਉਂ ਦੱਸਿਆ? ਦੋਸਤੋ, ਸਾਡੀ ਫਿਲਮ ਦਾ ਸ਼ੂਟ ਚੱਲ ਰਿਹਾ, ਲਿਖੀਆਂ ਲੇਖ ਦੀਆਂ। ਘੈਂਟ ਕਨਸੈਪਟ ਹੈ, ਸਾਰੇ ਦੇਖਿਓ। ਇਹ ਮੇਨ ਲੀਡ ਤੇ ਨੇ ਸਾਰੇ ਹੀ, ਮੈਂ ਵੀ। ਇਹ ਹੀਰੋ ਹੈ, ਮੈਂ ਹੀਰੋਇਨ। ਹੋਏ ਆਪਣੀ ਮੈਚਿੰਗ ਹੋ ਗਈ।
ਮੈਂ ਇਹਦਾ ਭਰਾ ਕਮਲੀ ਦਾ ਉਸ ਹਿਸਾਬ ਨਾਲ।
ਇਹ ਮੇਰਾ ਭਰਾ ਬਣਿਆ ਹੋਇਆ ਤੇ ਇਹ
ਜੀ, ਮੈਂ ਇਹਨਾਂ ਦਾ ਹੋਣ ਵਾਲਾ ਹਸਬੰਡ ਸੀਰੀਜ਼ ਦੇ ਵਿੱਚ।
ਹਾਏ, ਕਹਿੰਦੇ ਹੋਏ ਸ਼ਰਮ ਆਉਂਦੀ ਹੈ ਮੈਨੂੰ ਤਾਂ ਬਾਈ, ਆਪ ਹੀ ਗਾਲਾ।
ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਕਿੱਦਾਂ ਦੇ ਲੱਗ ਰਹੇ ਤੁਹਾਨੂੰ ਸਾਡੇ ਪਾਰਟ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ।
ਜੇ ਕੋਈ ਕਮੀ ਪੇਸ਼ੀ ਗਲਤੀ ਲੱਗਦੀ ਸਾਨੂੰ, ਉਹ ਵੀ ਜ਼ਰੂਰ ਦੱਸਿਓ। ਹੋ ਸਕਦਾ ਅਸੀਂ ਅਗਲੀ ਵੀਡੀਓ 'ਚ ਹੋਰ ਬਿਹਤਰ ਕਰ ਸਕੀਏ।
ਸਪੋਟਲਾਈਟ ਦੀ ਤੁਸੀਂ ਵੀਡੀਓ ਬਣਾਤੀ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਆਪਾਂ ਸੇਵ ਕਰਕੇ ਆਪਾਂ ਬਣਾ ਦਾਂਗੇ।
ਸ਼ਾਰਟ ਫਿਲਮ ਬਣ ਗਈ। ਚਲੋ।
ਠੀਕ ਹੈ ਜੀ, ਧੰਨਵਾਦ ਜੀ, thank you, bye.
ਇਹ ਹੱਥ ਛੱਡ ਦੇ, ਉਹਨੂੰ ਲੈ ਕੇ ਜਾਏਗਾ ਨਾਲ।
ਆਸਰ ਹੋਈ ਐ, ਆਸਰ ਹੋਈ ਐ ਤੈਨੂੰ ਹੈ।
ਤੂੰ ਵੀ ਲਾਈ ਹੱਥ।
ਸਤਿ ਸ੍ਰੀ ਅਕਾਲ ਜੀ, ਮੈਂ ਪਿਆਰਾ ਸਿੰਘ ਤੁਹਾਡਾ।
ਬਾਹੀਂ ਕੱਢਦੀ।
ਮੈਨੂੰ ਆਪਦਾ ਤੁਹਾਡਾ ਸਾਥ ਚਾਹੀਦਾ ਹੈ, ਬਹੁਤ ਹੀ ਜ਼ਿਆਦਾ ਸਾਥ ਚਾਹੀਦਾ ਜੀ। ਚੰਗਾ, ਧੰਨਵਾਦ। ਤੇ ਅਸੀਂ ਮਿਲਦੇ ਜੁਲਦੇ ਪਿਆਰ ਬਣਾ ਕੇ ਰੱਖਿਓ। ਧੰਨਵਾਦ।
ਹੋਰ ਸਾਥ ਚਾਹੀਦਾ?
ਹਾਂ।
ਬਸ ਮੈਨੂੰ ਨਹੀਂ ਤੇਰਾ ਸਾਥ ਚਾਹੀਦਾ।
ਰਾਜ ਕੀ ਹੈ ਅੰਗਰੇਜ਼ੀ ਬੋਲਣ ਦਾ? ਹੈ?
ਇਹ ਸਿੱਖਣੀ ਪੈਂਦੀ ਆ, ਆਪ ਪੜ੍ਹੇ ਲਿਖੇ ਨੇ।
ਅੱਛਾ ਅੱਛਾ
ਮੈਂ ਸਿਖਾਤੀ। ਬੋਲ ਕੇ, ਬੋਲ,
ਸਿਖਾਤੀ ਆ, ਬੱਬਲ ਕੌਰ ਨੇ ਸਿਖਾਤੀ।
ਅੱਛਾ,
ਬੋਲ ਕੇ ਦਿਖਾਈ ਅੰਗਰੇਜ਼ੀ।
ਹਾਂ ਹਾਂ।
ਅੰਗਰੇਜ਼ੀ ਬੋਲੋ ਜੀ।
ਬੋਲ ਦੋ।
ਆਂਟੀ ਜੀ ਕਹਿੰਦੇ ਸੰਗ ਲੱਗਦੇ ਕਈ ਵਾਰ, ਐ ਨਹੀਂ ਪਤਾ ਹੁਣ ਬੋਲੀ ਜਾਣ ਬੋਲੀ ਜਾਣ, ਐ ਨਹੀਂ ਪਤਾ, ਫੇਰ ਸੰਗ ਲੱਗਦੀ ਹੈ।
ਹਾਂ, ਫਿਰ ਸੰਗ ਲੱਗਦੀ ਆ।
ਆਂਟੀ ਨੂੰ ਮੈਂ ਅੰਗਰੇਜ਼ੀ ਬੋਲਣ ਦੀ ਆਦਤ ਪਾਤੀ।
ਹੋਰ।
ਹਾਂ, ਤੁਸੀਂ ਦੱਸੋ ਜੀ, ਤੁਸੀਂ ਕਿਵੇਂ ਅੰਗਰੇਜ਼ੀ ਬੋਲੋ?
ਕੋਈ ਅੱਖਰ ਤਾਂ ਬੋਲ ਕੇ ਦਿਖਾ ਦੋ।
ਹਾਂ, ਕੋਈ ਤਾਂ ਬੋਲੋ। Excuse me.
Shut up ਹੀ ਕਹਿ ਦੋ।
ਲੈ ਸਾਡਾ
<laughs>
ਬਹੁਤ ਸੋਹਣਾ ਬੋਲ ਲੈਂਦੇ ਸੀ।
ਬਦਤਮੀਜ਼।
ਆਏ ਹਾਏ, ਲੈ ਸਟੂਪਿਡ।
ਚਲੋ ਜੀ, ਠੀਕ ਹੈ।
ਠੀਕ ਹੈ ਜੀ, ਫਿਰ ਹੈਂ? ਕੀ ਕੰਮ ਕਰਦੇ ਫਿਰ ਤੁਸੀਂ?
ਹੁਣ ਅਸੀਂ ਪ੍ਰਸ਼ਾਦਾ ਬਣਾਉਂਦੇ ਆ ਬਈ ਬਸ।
ਤੇ ਮਸਾਲਾ ਤਿਆਰ ਕਰਨਾ।
ਹਾਂ, ਮਸਾਲਾ ਤਿਆਰ ਕਰਦੇ ਆ।
ਤੇ ਆ ਬਸ ਛੋਲਿਆਂ ਨੂੰ ਤੜਕਾ ਲਾ ਲੈਣਾ।
ਕਿੰਨਾ ਕੁ ਟਾਈਮ ਲੱਗੂ ਇਹਨਾਂ ਨੂੰ ਬਣਾਉਂਦੇ ਬਣਾਉਂਦੇ?
ਓਨਲੀ ਅੱਧਾ ਘੰਟਾ, ਹਨਾ?
ਅੱਧਾ ਘੰਟਾ।
ਅੱਧਾ ਘੰਟਾ ਲੱਗੂ।
ਅੱਧਾ ਘੰਟਾ ਲੱਗ ਜੂ।
ਆ ਤਾਂ ਫਿਰ ਚਿੱਟੇ ਛੋਲੇ ਬਣਾ ਰਹੇ ਹੋ?
ਹਾਂਜੀ, ਹਾਂਜੀ।
ਚਿੱਟੇ ਛੋਲੇ ਤੇ
ਪੂਰੀਆਂ।
ਪੂਰੀਆਂ। ਪੂਰੀਆਂ।
ਹਾਂਜੀ।
ਕਮਾਲ ਦੀ ਗੱਲ ਹੈ। ਪੂਰੀਆਂ ਤੁਹਾਨੂੰ ਬਣਾਉਣੀਆਂ ਆਉਂਦੀਆਂ ਨੇ?
ਹਾਂਜੀ।
ਕਿਵੇਂ ਬਣਦੀਆਂ ਨੇ?
ਪਹਿਲਾਂ ਕੜਾਹੀ 'ਚ ਤੇਲ ਪਾਓ।
ਹਾਂ।
ਗੈਸ ਤੇ ਧਰੋ। ਤੇ ਫਿਰ ਉਹਨੂੰ ਤੇਲ ਨੂੰ ਰਝਾਓ।
ਓਕੇ।
ਇੱਕ ਸਾਈਡ ਜਿਵੇਂ ਆਪਾਂ ਰੋਟੀਆਂ ਵੇਲਦੇ ਉਵੇਂ ਪੂਰੀਆਂ ਵੇਲੋ। ਤੇ ਵਿੱਚ ਪਾ ਕੇ ਉਹਦੇ ਜਦੋਂ ਫੁੱਲ ਜੇ ਫਿਰ ਕੱਢ ਲਓ, ਬਸ। ਹੋਰ ਕੀ ਕਰਨਾ ਹੈ? ਹਾਂ, ਪਰ ਗੈਸ ਮਚਾ ਵੀ ਲਈਓ, ਮੈਂ ਕਿਹਾ ਨਹੀਂ ਨਾ ਗੈਸ ਔਨ ਕਰਨਾ, ਕਿਤੇ ਐਵੇਂ ਠੰਡੇ ਤੇ ਧਰੇ ਰੱਖਿਓ।
ਹੋਰ?
ਗੈਸ ਨੂੰ
ਮੈਂ ਸੋਚੀ ਜਾਂਦਾ ਸੀਗਾ, ਮੈਂ ਵੀ ਐਂ ਕਰਕੇ ਜੇ ਬਿਨਾਂ ਗੈਸ ਤੋਂ ਐਂ ਧਰੀ ਜਾਂਦੇ ਆ, ਫਿਰ ਤਾਂ ਮੈਂ ਗੈਸ ਪਾਉਣ ਦੀ ਲੋੜ ਹੀ ਨਹੀਂ।
ਹਾਂ।
ਫਿਰ ਤਾਂ ਮੈਂ ਐਂ ਰਿੱਝੇ ਕਰਨੇ ਆ।
ਠੀਕ ਹੈ ਜੀ, ਬਾਏ।
ਬਸ ਜੀ।
ਹੋਰ?
ਹੋਰ ਚਲੋ ਠੀਕ ਹੈ ਜੀ, ਚੱਲਦੇ ਆ। ਆ ਦੇਖੋ, ਲਸਣ ਲੂਸਣ ਛੱਲੇ ਹੋਏ ਆ ਵਧੀਆ ਐਨ। ਆ ਇਹੋ ਜਿਹੇ ਨਹੁੰ ਲਵਾਇਆ ਕਰੋ ਸਾਰੇ। ਇਹਦੇ ਪਰ ਲਵਾਏ ਨਹੀਂ ਹੋਏ, ਓਰੀਜਨਲ ਨੇ। ਕੱਟ ਕੇ
ਇੱਥੋਂ ਵੱਜਿਆ ਉਹਦੇ ਕਾਹਦੇ ਚ, ਨੇਲ ਪੇਂਟ ਉਤਰ ਗਿਆ।
ਇਹ ਨਿਸ਼ਾਨੀ ਹੈ ਨਕਲੀ ਅਸਲੀ ਦੀ ਵੀ। ਦੇਖੋ, ਆ ਇੱਥੋਂ ਪਤਾ ਲੱਗਦਾ। ਇਹ ਫੋਕਸ ਕਰੀਏ।
ਬਸ।
ਆਹ ਚੀਜ਼ ਦਾ ਪਤਾ ਲੱਗਦਾ ਹੈ।
ਹੋਰ ਜੀ ਭਾਜੀ, ਠੀਕ ਹੋ?
ਤੁਸੀਂ ਦੱਸੋ।
ਬਸ ਠੀਕ ਹੈ, ਤੁਸੀਂ ਸੁਣਾਓ?
ਬਸ ਵਧੀਆ ਜੀ।
ਅੱਛਾ।
ਹਾਂ ਜੀ।
ਚਲੋ।
ਹੋਰ ਜੀ, ਘਰ ਪਰਿਵਾਰ ਜੀ?
ਸਾਰਾ ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਚਲੋ ਵਧੀਆ ਜੀ ਫਿਰ।
ਇਹ ਪੰਜਾਬੀ ਆਰਟਿਸਟ ਹੈ ਡੌਨ, ਤੁਰ ਕੇ ਦਿਖਾਈਂ।
ਤੁਰ ਕੇ ਦਿਖਾਈਂ ਮਾੜਾ ਜਿਹਾ ਆਪਦੇ ਸਟਾਈਲ।
ਹਾਂ।
Very good, very nice, perfect.
ਹੁਣ ਉਰਾਂ ਆ ਜਾ, ਹੁਣ ਉਰਾਂ ਆ ਜਾ।
ਹੁਣ ਆ ਜਾ, ਇੱਧਰ ਆ ਜਾ।
ਇੱਧਰ ਆ ਜਾ।
ਬਸ ਕਰ, ਫਰਸ਼ ਤੇ ਮੂੰਹ ਵੱਜੂ।
ਆ ਦਾ ਬੰਤ ਪ੍ਰਧਾਨ।
ਕੀ ਹਾਲ ਆ? ਇਹ ਕਾਗਾ ਡੌਨ।
ਇਹ ਸਟਾਰ ਹੈ ਵੱਡਾ।
ਇਹ ਸਟਾਰ ਹੈ।
ਮੈਨੂੰ ਲੱਗਦਾ ਉਹ, ਅੱਛਾ।
ਨੇਰਾ ਕਿਵੇਂ ਲੱਗਦਾ?
ਵੈਲਡ ਦਾ ਕੰਮ ਕਰਦਾ ਰਿਹਾ ਹੈ? ਵੈਲਡ ਦਾ ਕੰਮ ਕਰਦਾ।
ਵੈਲਡ, ਵੈਲਡ।
ਠੀਕ ਹੈ ਜੀ। ਬਸ ਸ਼ਾਲ ਲੈਣੀ ਆ?
ਕਿਉਂ?
ਠੰਡ ਨਹੀਂ ਹੈਗੀ।
ਬਦਲ ਗਿਆ।
ਸ਼ਾਲ ਚ ਲੈ ਕੇ ਕੀ ਕਰਨਾ? ਸ਼ਾਲ ਚ ਲੁਕ ਜੂ ਸਾਰਾ।
ਕੋਈ ਪੌਣਾ ਦੇ ਦਿਓ ਇਹਨੂੰ ਤਾਂ।
ਪੌਣਾ ਦੇ ਦਿਓ, ਪੌਣੇ ਨਾਲ ਸਰ ਜੂਗਾ।
ਕੋਈ ਐਡਾ ਕੁ ਸ਼ਾਲ, ਐਡਾ ਕੁ ਸ਼ਾਲ ਦਿਖਾ ਦਿਓ।
ਕੋਈ ਪੌਣਾ ਪੂਣਾ ਦੇ ਦਿਓ ਇਹਨੂੰ।
ਇਹਦੇ ਸਾਈਜ਼ ਦਾ।
ਇਹ ਤਾਂ ਉਹਦਾ ਵੀ ਏਡੀ ਹੋਊਗਾ।
ਮਫਲਰ ਹੀ ਆ ਜੂ ਦੇ।
ਮਫਲਰ, ਹਾਂ। ਮੂੰਹ ਤੇ ਲੈਣ ਨਾਲੋਂ ਸਾਰੇ ਪਿੰਡੇ ਤੇ ਹੀ ਲੈ ਲੈ।
ਆਪਾਂ ਮਫਲਰ ਲੈਣੇ ਨੇ, ਲੋਈ ਵਾਂਗੂ ਲੈਂਦਾ।
ਚਲੋ ਜੀ।
ਚਲੋ ਜੀ, ਗੁੱਡ।
ਵੀ ਲਾ ਕੇ ਚੱਲ ਹਾਏ ਹਾਏ, ਮੈਥੋਂ ਗਲਤ ਬੰਦਿਆਂ ਦੇ ਹੱਥ ਚੱਕਿਆ ਗਿਆ। ਵੀ ਵਿਚਾਰੇ ਊਂ ਤੀ ਦਰਵੇਸ਼ ਵਿਚਾਰੇ ਵੱਢੇ ਗਏ, ਗਰੀਬ ਬੰਦੇ ਤੀ ਹਨਾ। ਲਾ ਕੇ ਚੱਲ ਜਦੋਂ ਹੱਡ ਪੈਰ ਤੇ ਹੁਣ ਲਾ ਕੇ ਚੱਲ ਟੁੱਟਦਾ ਦੁੱਖ ਤਾਂ ਲੱਗਦੀ ਐ। ਮੇਰੇ ਦਿਲ ਤੇ ਲੱਗੀ, ਮੈਂ ਤਾਂ ਕਰਕੇ ਹਾਏ ਹਾਏ ਕਰਦਾ ਸੀ। ਤੈਨੂੰ ਮੈਂ ਦੱਸਦਾ ਅਸਲ ਗੱਲ ਕੀ ਹੋਈ। ਗਲਾਸ ਜਾ ਉਹਨੂੰ ਫੜਾ ਕੇ ਉਹਨੂੰ ਉਹਦੀ ਜੱਫਾ ਕੱਢ ਦੀ। ਆਹ ਜਿਹੀਆਂ ਗੱਲਾਂ ਨੇ, ਚਾਰੇ ਤਾਂ ਹੱਥ 'ਚ ਖੇਡੀਆਂ ਨੇ, ਕੀ ਗੱਲ ਐ?
ਉਹ ਯਾਰ ਕਨਫਿਊਜ਼ ਹੋ ਜਾਂਦਾ।
ਚੀਰ ਦੋ, ਤਾਂ ਅਸੀਂ ਊਂ ਵੀ ਖਾਣੀ ਆਉਣਾ, ਜਲਦੀ ਕਰੋ।
ਚੀਰੋ।
ਮੈਂ ਤਾਂ ਉਰੀ ਬੈਠ ਕੇ ਚੀਰੀ ਜਾਂਦੇ, ਮੈਂ ਤਾਂ ਥੱਕ ਗਈ ਹੁਣ ਬਾਈ।
ਭੈਣ ਦੀ ਜਦ ਨੂੰ ਕੋਰਾ ਇਹ ਤੇ ਪੈ ਗਿਆ ਕਹਿੰਦਾ।
ਤੂੰ ਦਹੀਂ ਪਾ ਓਏ।
ਆ ਦਹੀਂ ਪਾਓ ਜੀ, ਕਰਾਈ ਪਾਓ ਦਹੀਂ। ਸੇਵਾ ਕਰੋ ਸਾਡੀ ਪੂਰੀ। 150 ਰੁਪਇਆ ਸਾਨੂੰ ਹੀ ਥੋੜੀ ਦਿੱਤਾ ਸੀ ਨੇ। ਗੱਲਾਂ ਦੇਖ।
ਬਿੱਲੋ, ਇਹ ਚ ਲੱਸੀ ਪਾਈ।
ਸੀਨ ਦਾ ਕੀ ਫਿਰ ਬਣਾਤਾ, ਜਲੂਸ ਕਢਾਤਾ।
ਤੂੰ ਜੇ ਪੈਰੀ ਬਿਠਾ ਬੈਠਣ ਲਾ ਤੇ।
ਅੱਜ ਤੇ ਲੱਸੀ ਪਾਈ ਕੁੜੀਏ।
ਬਹੁਤ ਸੋਹਣਾ ਹੋਊਗਾ।
ਭੈਣੇ, ਇਹ ਚ ਲੱਸੀ ਪਾ ਦੇ।
ਆ ਭਰੀ ਕਰਾ।
25 ਕਿੱਲੇ ਦੇ ਮਾਲਕ।
ਆ ਬਿਠਾ ਦੇ।
ਕਿਹੜਾ?
ਥੱਲੇ ਬਿਠਾ ਦੇ।
25 ਕਿੱਲੇ ਦੇ ਮਾਲਕ।
ਅੱਜ ਲੱਸੀ ਪਾਉ ਛੇਤੀ, ਟਾਈਮ ਘੱਟ ਹੀ ਆ ਮੇਰੇ ਕੋਲੇ।
ਤਾਂ ਹੀ ਕਹਿੰਦੇ ਆ ਲਾਲਚ ਬੁਰੀ ਬਲਾ।
45,000 ਹਜ਼ਾਰ ਦੇ।
ਵਿਚਾਰਾ ਕੋਲੇ ਲੱਗੇ ਖੜਾ।
ਬੱਲਾ।
ਚਲੋ।
ਯਾਰ ਖੌਫ ਆ ਉਹਦੇ ਮਨ ਚ ਵੀ ਇੱਧਰ ਸਾਪੜੇ ਪਏ।
ਬਾਈ, ਇਹ ਸੀਨ ਚ ਲੋ ਪਾਉਂਦੇ ਹੋਏ ਇੰਨਾ ਸੋਹਣਾ ਲੱਗੂਗਾ।
ਹਾਂ।
ਬਸ ਆ ਖਾ ਲੈ। ਪਾ ਤਾ। ਆ ਖਾ ਲੈ। ਲੈ, ਖਲ ਵੀ ਭਿਉਂਤੀ, ਝਾੜੂ ਵੀ ਲਾਤਾ। ਹੁਣ ਇਹਨੂੰ ਪੁੱਛਦੀ ਆ, ਨਾ ਸਵੇਰ ਦਾ ਖਾਇਆ ਨਾ ਪੀਆ, ਚਾਹ ਵੀ ਨਹੀਂ ਪੀਤੀ, ਐਂ ਭੱਜ ਗਿਆ। ਵੀ ਕਿੱਥੇ ਹੈਗਾ ਕਿੱਥੇ ਨਾ। ਹੈਲੋ, ਹਾਂ, ਕਿੱਥੇ ਆ ਤੁਸੀਂ?
ਐਕਸ਼ਨ। ਦੇਖੀ ਕੀ ਗੱਲ ਲੱਗ ਰਹੀ ਹੈ। ਐਕਸ਼ਨ। ਦੇਖੀ ਦੇਖੀ, ਆਹ ਦੇਖ, ਕੁੜੀਆਂ ਪਤਾ ਕਿਵੇਂ ਧੋਖੇ ਦਿੰਦੇ ਆ। ਆਹ ਦੇਖ, ਐਕਸ਼ਨ। ਐਵੇਂ ਧੋਖੇ ਦਿੰਦੇ ਨੇ ਮੁੰਡਿਆਂ ਨੂੰ।
ਬੇਸ਼ਰਮ ਕਰ ਲਾ, ਮੈਂ ਤੇਰੀ ਭੈਣ ਲੱਗਦੀ ਆ, ਮੈਂ ਤੈਨੂੰ ਕਿਹੜਾ ਧੋਖਾ ਦਿੱਤਾ ਹੈ?
ਇੱਕ ਉਦਾਹਰਨ ਦੇ ਕੇ ਸਮਝਾਇਆ।
ਉਦਾਹਰਨ ਦੇ ਕੇ ਸਮਝਾਇਆ।
ਅੱਜ ਕੱਲ੍ਹ ਦੇ
ਉਦਾਹਰਨ ਫਿਰ ਕਿਸੇ ਹੋਰ ਦੀ ਦੇ, ਮੇਰੀ ਕਾਹਤੋਂ ਦੇ ਰਿਹਾ?
ਇਸ ਟਾਈਮ ਤਾਂ ਸਾਹਮਣੇ ਤਾਂ ਤੂੰ ਉਹ ਲਾ ਰਹੀ ਹੈ ਵੀ ਅਸੀਂ ਇੱਕ ਉਦਾਹਰਨ ਦੇ ਕੇ ਦੱਸ ਰਹੇ ਹਾਂ ਵੀ ਜਿਵੇਂ ਸਾਡੀ ਭੈਣ ਐਦਾਂ ਤਿਆਰ ਹੋ ਰਹੀ ਹੈ ਵੀ ਬਾਕੀ
ਵੀ ਮੈਂ ਕਿਸੇ ਨੂੰ ਧੋਖਾ ਦੇਣ ਚੱਲੀ ਹਾਂ?
ਹਾਂ, ਬਿਲਕੁਲ ਬਿਲਕੁਲ, ਬਾਕੀ।
ਹੈਂ? ਲਾਵਾਂ ਜੁੱਤੀ?
ਵਾਹ ਵੇ ਨੂੰ।
ਆਹ ਦੇਖ ਲਓ, ਇਹੋ ਜਿਹੇ ਭਰਾ ਹੋਣੇ ਚਾਹੀਦੇ ਆ, ਇੰਨੀ ਤਵੇ ਲਾਈ ਜਾਂਦੇ ਨੇ।
ਹਾਂ, ਤਵੇ ਲਾਉਣ ਵਾਲੇ ਤਾਂ।
ਦੇਖੀ, ਆ ਦੇਖੀ, ਮੈਨੂੰ ਕਹਿੰਦੀ ਵੀ ਐਡੀ ਲਾਈਟ ਲਾ, ਦੇਖ ਕਿੱਡੀ ਲਾਈਟ ਲਾਈ। ਇਹ ਆ ਦੇਖ, ਫੇਸ ਵਾਸਤੇ। ਇਹ ਮੁੰਡਿਆਂ ਨੂੰ ਧੋਖਾ ਦੇਣਾ।
ਚਮਕੇ, ਵੀ ਚਮਕੇ ਮੇਰਾ ਪ੍ਰਭਾਵਿਤ ਕਰਾਂ ਮੈਂ ਸਭ ਨੂੰ ਵੀ ਹਾਂ ਵੀ ਮੈਂ ਇੰਨੀ ਨਿਖਾਰ, ਮੇਰੇ ਨੂਰ ਮੇਰੇ ਚਿਹਰੇ ਤੇ, ਵਾਹ, ਬਹੁਤ।
ਵੀ ਚਮਕੇ ਫੇਸ।
ਕਹਿ ਲੈ, ਕਹਿ ਲੈ, ਕਹਿ ਲੈ।
ਬਹੁਤ ਬਿਊਟੀਫੁਲ, ਬਹੁਤ ਸੋਹਣੀ।
ਤੂੰ ਕਹਿੰਦਾ ਸੀਗਾ, ਨਹੀਂ, ਤੂੰ ਕੀ ਕਹਿੰਦਾ ਸੀਗਾ? ਤੂੰ ਕਹਿੰਦਾ ਸੋਹਣੀ ਕਿਵੇਂ ਲੱਗਦੀ ਆ? ਆਹ ਦੇਖ, ਆਹ ਰਾਜਾ ਸੋਹਣਾ, ਆਹ ਰਾਜਾ ਦੇਖੀ।
ਹਾਂ।
ਕਿਵੇਂ ਲਾ ਰਹੀ ਹੈ।
ਇਹ ਇੱਥੋਂ ਨਿਖਾਰ ਆਉਂਦਾ।
ਤੂੰ ਕਰੀਮਾਂ ਲਾ ਕੇ ਸੋਹਣਾ ਬਣ ਕੇ ਦਿਖਾਈਂ।
ਮੈਂ ਤਾਂ ਸੋਹਣਾ।
ਤੇਰੇ ਤੇ ਕਰੀਮ ਨੇ ਵੀ ਨਹੀਂ ਅਸਰ ਕਰਨਾ।
ਮੇਰੀ ਗੱਲ ਸੁਣੋ, ਬਿਨਾਂ ਕਰੀਮ ਤੋਂ ਸੋਹਣਾ।
ਤੇਰੇ ਤੇ ਕਰੀਮ ਨੇ ਵੀ ਅਸਰ ਨਹੀਂ ਕਰਨਾ। ਕਰੀਮ ਕਾਲੀ ਹੋ ਜਾਊਗੀ ਤੇਰੇ ਮੂੰਹ ਤੇ ਲਾ ਕੇ।
ਪੱਗ ਬੰਨ੍ਹ ਲੈ, ਪੱਗ ਬੰਨ੍ਹ ਕੇ ਸੋਹਣਾ ਲੱਗੂਗਾ।
ਉਹੀ ਜੱਟ ਸਰਦਾਰ।
ਹਾਂ।
ਚੱਲ।
ਮੇਕਅਪ ਦੇਖੀ ਲਾ ਕੇ ਕਿਵੇਂ ਉਹ ਕਰਕੇ।
ਕੀ ਲਾਇਆ ਮੈਂ ਦੱਸੀ?
ਇਹ
ਕੋਲਡ ਕਰੀਮ ਲਾਈ ਆ।
ਕੋਲਡ ਕਰੀਮ ਆ ਦੇਖ।
ਹੁਣ ਇਹ ਵੀ ਨਾ ਲਾਵਾਂ।
ਧੋਖਾ ਦੇ ਰਹੇ ਨੇ ਮੁੰਡੇ ਨੂੰ, ਧੋਖਾ ਦੇ ਰਹੇ ਨੇ।
ਦੇਖ ਲਓ ਜੀ।
ਕੋਲਡ ਕਰੀਮ, ਠੰਡੀ ਕਰੀਮ।
ਹਾਂ, ਠੰਡੀ ਕਰੀਮ।
ਬੰਦ ਕਰ ਦੇ, ਬੰਦ।
ਹਾਂ ਮਣੀ, ਦੱਸ ਫਿਰ ਕੈਸੇ ਹੋ?
ਵਧੀਆ, ਬਹੁਤ ਵਧੀਆ। ਅੱਜ ਫਿਰ ਕੀ ਪ੍ਰੋਗਰਾਮ?
ਅੱਜ ਬਸ ਸਟਾਰਟ ਕਰਦੇ ਹਾਂ ਸ਼ੂਟ। ਕਿਹੜਾ ਸ਼ੂਟ ਸਟਾਰਟ ਕਰਾਂਗੇ ਆਪਾਂ?
ਅੱਜ ਲਿਖੀਆਂ ਲੇਖ ਦੀਆਂ, ਭਾਗ ਛੇਵਾਂ।
ਛੇਵਾਂ।
ਉਹਦਾ ਸ਼ੂਟ ਚੱਲ ਰਿਹਾ ਅੱਜ, ਸਟਾਰਟ ਕਰਾਂਗੇ ਤਕਰੀਬਨ ਬਸ 6-7 ਮਿੰਟਾਂ ਤੱਕ।
ਓਕੇ, ਰੈਡੀ ਆ ਫਿਰ?
ਜਮਾ ਓਕੇ ਆ।
ਉਧਰ ਦੇਖੋ।
ਹਾਂ, ਉਹ ਵੀ ਰੈਡੀ ਨੇ ਮੇਰੇ ਭੈਣ ਬੱਬਲ ਕੌਰ।
ਆ ਵੀ ਰੈਡੀ ਹੈ।
ਪ੍ਰੀਤ ਔਰ ਪ੍ਰੀਤ।
ਆਪਾਂ ਵੀ ਰੈਡੀ ਆ ਜੀ।
ਲਵੇ ਲਈ।
ਇਹ ਥੋੜਾ ਜਿਹਾ ਟਾਈਮ ਵੱਧ ਲਾਊਗੀ ਨਾ ਇਹ ਹਜੇ, ਪਤਾ ਦੇਖ ਹੱਥਾਂ 'ਚ ਦੇਖਿਆ ਆ ਦੇਖ।
ਆ ਦੇਖ।
ਟਾਈਮ ਬਹੁਤ ਲਾਉਂਦੀ ਤਿਆਰ ਹੋਣ ਚ ਬਹੁਤ ਟਾਈਮ ਲਾਉਂਦੀ।
ਬਸ ਹੋ ਗਿਆ। ਮੈਂ ਕਿਹੜਾ makeup ਕਰਨਾ
ਮੇਕਅਪ ਪਿਆ, ਹੋਰ ਕੀ ਆ?
ਬੇ ਆ ਤਾਂ ਉਹ ਹੈ।
ਹਾਰ ਸ਼ਿੰਗਾਰ ਤਾਂ ਲਾ ਰਹੀ ਹੈ ਤੂੰ ਫਿਰ।
ਹਾਰ ਸ਼ਿੰਗਾਰ ਥੋੜੀ ਆ।
ਹਾਰ ਸ਼ਿੰਗਾਰ ਹੈ ਵੀ ਮੈਂ ਜਚਾ ਦਿਖਾ ਦੇ, ਦਿਖਾ ਰਹੀ ਮੈਂ ਜਚਣਾ ਪੂਰਾ।
ਹਾਂ।
ਹੋਰ ਫਿਰ ਅੱਗੇ ਹੁਣ ਰਸਮਾਂ ਵੀ ਹੋਣਗੀਆਂ, ਹਜੇ ਹਜੇ ਬਹੁਤ ਕੁਝ ਕਰਨਾ ਆਪਾਂ ਨੇ।
ਹਾਂ, ਵਿਆਹ ਦੀ ਤਿਆਰੀ ਚੱਲ ਰਹੀ ਹੈ।
ਵਿਆਹਾਂ ਦੀਆਂ ਤਿਆਰੀਆਂ, ਅੱਗੇ ਸਾਡੇ ਭੈਣ ਦਾ ਵਿਆਹ, ਉਹਦੀ ਤਿਆਰੀ ਚੱਲ ਰਹੀ ਹੈ। ਮੂਵੀ ਚ, ਰੀਅਲ ਚ ਤਾਂ ਦੇਖੋ ਜਦੋਂ ਹੋਊਗਾ, ਪਰ ਫਿਲਮ ਚ ਤਿਆਰੀ ਫੁੱਲ ਚੱਲ ਰਹੀ ਹੈ। ਰੀਅਲ ਚ ਭੰਗੜੇ ਹਾਂ, ਫਿਲਮ ਚ ਭੰਗੜੇ ਪਾਵਾਂਗੇ, ਰੀਅਲ ਚ ਵਧੀਆ ਪਾਵਾਂਗੇ ਥੋੜੇ ਜਿਹੇ।
ਫਿਲਮ 'ਚ ਤਾਂ ਹਰ ਵਾਰੀ ਹੁੰਦਾ।
ਇਹ ਫਿਰ ਆਏ ਆ ਵੀ ਇਹ ਸਾਨੂੰ ਆਇਆ ਵੀ ਫਿਲਮਾਂ ਚਲੋ ਵੀ ਉਹੋ ਜਿਹਾ ਡਰਾਮਾ।
ਨਾ, ਵਧੀਆ ਪਾਓ ਹੁਣ ਵੀ ਤੁਸੀਂ।
ਵਧੀਆ ਪਾਵਾਂ, ਵਧੀਆ ਪਾਈਏ।
ਹੋਰ।
ਰੀਅਲ ਚ ਫਿਰ?
ਰੀਲ ਚ ਵੀ ਵਧੀਆ ਪਾਈ ਹੋ।
ਓਕੇ, ਵਧੀਆ ਪਾਉਣਾ ਭੰਗੜਾ, ਓਕੇ ਠੀਕ ਹੈ।
ਰੀਅਲ ਚ ਕਿ ਰੀਲ ਚ?
ਰੀਅਲ।
ਅੱਛਾ, ਰੀਅਲ।
ਲੈਣ ਜਾਣੀਆਂ ਆਪਣੀਆਂ ਹੀ।
ਰੀਅਲ ਚ। ਅਸਲੀਅਤ।
ਕੀ ਕਹਿੰਦੇ ਹੋ?
ਅਸਲੀਅਤ ਚ।
ਓਕੇ।
ਕੀ ਕਹਿੰਦੇ ਹੋ? ਇੱਧਰ ਫੇਸ ਕਰਕੇ ਦੱਸੋ।
ਦੱਸੋ ਜੀ।
ਮੈਂ ਕਿਹਾ ਰੀਅਲ ਚ ਵੀ ਭੰਗੜੇ ਪਾਇਓ।
ਅੱਛਾ।
ਹੁਣ ਵੀ।
ਪਾਵਾਂਗੇ।
ਇਹ ਤਾਂ ਐਂ ਲੱਗਦਾ ਵੀ ਜਿਵੇਂ ਰੋਣ ਲੱਗ ਗਈ।
ਸਾਨੂੰ ਤਾਂ, ਮੈਨੂੰ ਤਾਂ ਖੁਸ਼ੀ ਆ, ਸਮਾਂ ਵਧੀਆ ਜਾਊਗਾ, ਰਾਤ ਕੱਟੂਗੀ ਵਧੀਆ, ਚਲੋ ਚੰਗੀ ਗੱਲ ਹੈ। ਬਾਕੀ ਸਾਰਾ ਖਾਣ ਪੀਣ ਦਾ ਕੰਮ ਜਿਹੜਾ ਆਇਆ ਕਰੂਗਾ ਘਰੇ ਸਮਾਨ, ਉਹ ਮੇਰੇ ਕੰਮ ਆਇਆ ਕਰੂਗਾ।
ਬਚ ਜਾਇਆ ਕਰੂਗਾ। ਬਚ ਜਾਇਆ ਕਰੂਗਾ।
ਨਹੀਂ, ਇਹੀ ਇਕੱਲੀ ਖਾ ਜਾਂਦੀ ਹੈ ਸਰਦੀ।
ਫਿਰ ਇੱਕ ਗੱਲ ਹੈ, ਮਹੀਨਾ ਲੰਘਿਆ ਕਰੂ ਤੇਰਾ ਹਨਾ।
ਵਧੀਆ ਹੈ ਨਾ, ਮੈਂ ਕਹਿੰਦਾ ਜਿਹੜੇ ਇੱਕ ਦਿਨ ਚ ਸਾਰਾ ਖਾ ਜਾਂਦੀ ਸੀ, ਉਹ ਮੈਂ ਖਾਇਆ ਕਰੂੰ ਹੁਣ।
ਅੱਛਾ।
ਨਜ਼ਾਰੇ ਲਿਆ ਕਰਾਂਗੇ।
ਐਂ ਖਾ ਲਿਆ ਕਰ।
ਐਂ ਕਿਵੇਂ ਖਾ ਲਿਆ ਕਰਾਂ, ਹਜੇ ਤੂੰ ਹੈਗੀ ਆ ਖਾਣ ਵਾਲੀ।
ਫਿਰ ਇੱਕ ਦੋ ਗਾਲਾਂ ਵੀ ਖਾਣੇ ਹੁੰਦੇ ਨੇ, ਫਿਰ ਉਹ ਕਿਵੇਂ ਖਾਇਆ ਕਰਨਾ?
ਗਾਲਾਂ ਗੂਲਾਂ ਦਾ ਤਾਂ ਚੱਲ ਜੂ, ਗਾਲਾਂ ਦਾ ਉਹ ਤਾਂ ਉਹਦਾ ਫੋਨ ਫਾਨ ਤੇ ਹੋ ਜਾਣਗੀਆਂ ਗਾਲਾਂ ਗੂਲਾਂ ਤਾਂ।
ਵੀ ਖਾਇਆ ਕਰੂਗਾ।
ਉਹ ਤਾਂ
ਜਦੋਂ ਜੀ ਜਾਂ ਜਦੋਂ ਮਨ ਜਾ ਕਰਿਆ ਕਰੂਗਾ ਵੀ ਅੱਜ ਗਾਲਾਂ ਖਾਣ ਨੂੰ ਜੀ ਕਰਦਾ, ਇਹਨੂੰ ਫੋਨ ਲਾ ਲਿਆ ਕਰੂ, ਇਹ ਸਿੱਧੀ ਚੱਲ ਪਿਆ ਕਰੂ। ਹੁਣ ਆ ਗਈ ਤੈਨੂੰ ਯਾਦ, ਕਰਦਾ ਫੋਨ ਤੂੰ, ਸਿੱਧੀ ਚੱਲ ਪਿਆ ਕਰੂ ਇਹ।
ਅੱਛਾ।
ਹੋਰ।
ਗਾਲਾਂ ਤੋਂ ਸਟਾਰਟ।
ਹਾਂ, ਗਾਲਾਂ ਤੋਂ ਸਟਾਰਟ ਹੋ ਜਾ ਕਰੂ, ਹੈਲੋ ਹਾਈ ਹੈ।
ਹੋਰ।
ਹੋਰ ਹੋਰ ਵਧੀਆ।
ਮੈਂ ਤੇਰਾ ਫੋਨ ਹੀ ਨਹੀਂ ਚੱਕਿਆ ਫਿਰ ਨਾ ਨੰਬਰ ਦੇਖ ਕੇ।
ਅੱਛਾ, ਫਿਰ ਮੈਂ ਉੱਥੇ ਆ ਜਾਇਆ ਕਰੂੰਗਾ।
ਉੱਥੇ ਵੀ ਲੜਨਾ ਜਾਇਆ ਕਰੇਗਾ।
ਉੱਥੇ ਹੋਰ ਜਲੂਸ, ਨਾਲੇ ਇਹਦਾ ਜਲੂਸ ਨਿਕਲਿਆ ਕਰੂਗਾ ਉਹਨਾਂ ਦੇ ਸਾਹਮਣੇ, ਦੇਖੀ ਕਿਉਂਕਿ ਹੈ ਇਹ ਲੜਾਕਣ ਬਹੁਤ ਆ।
ਸੀਸੀਟੀਵੀ
ਫਿਰ ਮੈਂ ਅਸਲੀਅਤ ਦੱਸੂਗੀ, ਇਹ ਬਈ ਕੁੜੀ ਇੱਕ ਇਹਨੇ ਕਮੀ ਨਹੀਂ ਦੱਸੀ ਆਪਦੀ, ਇਹ ਲੜਦੀ ਬਹੁਤ ਹੈ, ਖਾਣ ਪੀਣ ਦੀ ਥੋੜੀ ਜਿਹੀ ਇਹ ਜ਼ਿਆਦੇ ਭੁੱਖੀ ਹੈ, ਠੀਕ ਹੈ। ਇਹਨੂੰ ਸਮਾਨ ਵੱਧ ਲਿਆ ਕੇ ਦਿਆ ਕਰੋ, ਇਹ ਥੋੜੇ ਨਾਲ ਤਾਂ ਇਹਦੇ ਹਜਮਾ ਹੈ ਨਹੀਂਗਾ ਵੀ ਇਹ ਥੋੜੇ ਨਾਲ।
ਕਾਜੂ ਬਦਾਮ ਲਿਆ ਕੇ ਦਿਆ ਕਰਨਗੇ।
ਜ਼ਿਆਦੇ ਲਿਆ ਕੇ ਦਿਆ ਕਰਨਗੇ। ਓਕੇ, ਚਲੋ ਠੀਕ ਹੈ।
ਅੱਗੇ ਮਿਲਦੇ ਆ ਸ਼ੂਟ 'ਤੇ, ਦਿਖਾਈ ਜਾਵਾਂਗੇ ਤੁਹਾਨੂੰ।
ਦਿਖਾਈ ਜਾਵਾਂਗੇ ਤੇ ਰੈਡੀ ਰਹੋ। ਅੱਜ ਆਪਣਾ ਭਾਗ ਪੰਜਵਾਂ ਤਕਰੀਬਨ ਆ ਗਿਆ YouTube ਤੇ।
ਹਾਂ, ਬਸ ਅੱਜ ਰੈਡੀ ਹੈ।
ਦੇਖੋ ਵੀਡੀਓ, ਲਾਈਕ ਸ਼ੇਅਰ ਜ਼ਰੂਰ ਕਰਿਓ।
ਆ ਗਿਆ ਬਸ।
ਕਿਵੇਂ ਲੱਗੀ ਇਹ ਵੀ ਦੱਸਿਓ, ਠੀਕ ਹੈ।
ਉਹ ਅੱਜ ਕਿੱਥੇ ਆ ਗਿਆ? ਇਹ ਜਦੋਂ ਵੀਡੀਓ ਪਾਓਗੇ ਉਦੋਂ ਥੋੜੀ ਆ।
ਨਹੀਂ, ਫਿਫਥ ਦਾ ਕਿਹਾ ਮੈਂ।
ਉਦੋਂ ਪਹਿਲਾਂ ਆ ਜਾਊਗਾ, ਉਦੋਂ ਪਹਿਲਾਂ ਆ ਜਾਊਗਾ।
ਤੇ ਬਾਕੀ ਵੀਡੀਓ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਐਵੇਂ ਹੀ ਇਹ ਸਾਡੇ ਪ੍ਰਤੀ ਪਿਆਰ ਬਣਾਈ ਰੱਖਿਓ, ਠੀਕ ਹੈ। ਤੁਹਾਡੇ ਪਿਆਰ ਸਦਕਾ ਹੀ ਅਸੀਂ ਅੱਗੇ ਪਾਰਟ ਸ਼ੁਰੂ ਕਰ ਰਹੇ ਹਾਂ।
ਕੱਲਾ ਇਹ ਚੈਨਲ ਤੇ ਨਾ ਦੇਖੀਏ, ਗਾਹਾਂ ਵੀ ਦੇਖੀਏ। ਤੇ YouTube ਤੇ।
ਹਾਂ, ਅੱਗੇ ਵੀ ਦੇਖੀ ਜਾਇਓ, ਠੀਕ ਹੈ।
ਹਾਂ।
ਓਕੇ।
Okay, bye. ਕਿਹੜਾ ਰੰਗ ਸੋਹਣਾ ਹੈ?
ਇਹ ਵਾਲਾ ਰੰਗ ਸੋਹਣਾ, ਇਹ ਵਾਲਾ ਰੰਗ ਬੜਾ ਸੋਹਣਾ।
ਇਹਦੇ ਚ ਕਲਰ ਹੋਰ ਹੈਗੇ?
ਇਹ ਵਾਲਾ ਹੈ, ਦੇਖੀ।
ਮੈਮਰੀ ਸਾਰੀ ਨਾ ਖਤਮ ਕਰਦੀ, ਆਪਾਂ ਨੇ ਹਲੇ ਵੀਡੀਓ ਕੱਢਣੀ ਹੈ।
ਹੁਣ ਤੂੰ ਦੇਖੀ।
ਉਹ ਸ਼ਗਨ ਤੇ ਬਣਾਉਣੀ ਆਪਾਂ ਨੇ, ਸ਼ਗਨ ਤੇ।
ਹੁਣ ਦੇਖੀ, ਮੈਂਬਰੀ ਦੀ ਗੱਲ ਆ ਗਈ। ਜਦੋਂ ਆਪਾਂ ਕਹਿੰਦੇ ਆ ਵੀ ਸ਼ੂਟ ਲੈ ਲੈ ਸ਼ੂਟ, ਆ ਦੇਖੀ ਕਿੰਨੇ ਸ਼ੂਟ ਕਢਾ ਦੇ, ਕਿੰਨੇ ਕਢਾ ਕੇ ਖੜ ਗਏ, ਦੇਖੀ ਲੈ ਲੈ। ਫਿਰ ਕਹਿੰਦੇ ਨੇ ਕੁੜੀਆਂ ਟਾਈਮ ਕਾਹਤੋਂ ਲਾਉਂਦੀਆਂ, ਦੇਖੀ ਟਾਈਮ ਤਾਂ ਲੱਗੂਗੀ।
ਲਵਾਈ ਤੇ ਜਿੰਨੀ ਮਰਜ਼ੀ ਕਰ ਲਿਓ ਜੀ।
3000 ਦਾ ਇਹ ਲਿਆਂਦਾ ਸੂਟ?
ਆ ਦੇਖੋ, ਖਾ ਲਓ।
ਕਿਹੜਾ ਸੂਟ ਲੈ?
ਅੱਛਾ, ਦੂਜਾ ਆਹੀ ਉਹੋ ਜਿਹਾ ਹੀ ਲੈ ਕੇ ਆਏ ਨੇ, ਕਿੰਨਾ ਸੋਹਣਾ ਇਹਦਾ।
ਦਿਖਾਈ ਕਿਹੜਾ?
ਵਾਹ ਯਾਰ, ਇਹ ਵੀ ਬੜਾ ਸੋਹਣਾ।
ਇਹ ਵੀ ਸੋਹਣਾ ਹੈ। ਆ ਕਿੰਨੇ ਦਾ ਪੈ ਗਿਆ ਆਪਾਂ ਨੂੰ?
ਹਾਂ।
ਘੈਂਟ ਹੈ ਵੀ।
ਹੂੰ।
ਅੱਛਾ, ਉਸ ਤੋਂ ਮੈਂ ਲੈ ਲਿਆ ਕਰੋ, ਭੇਜ ਦਿਆਂ।
ਚਲੋ ਜੀ।
ਆਜੋ ਫਿਰ, ਲੇਟ ਹੋ ਰਹੇ ਆ, ਚਲੋ।
ਚੱਲ ਆ ਜਾ ਫਿਰ।
ਤਪਾ ਕੇ ਮਾਰ ਲਿਆ ਨਾ ਕਿਰਾਏਦਾਰਾਂ ਨੇ ਤਾਂ, ਹਾਏ ਵੇ ਰੱਬਾ।
2 ਘੰਟੇ ਲਾਤੇ ਦੱਸ ਇੱਥੇ ਕੁਛ। ਭਰਜਾਈ ਨੂੰ ਭਰਜਾਈ, ਮੈਂ ਕਹਿੰਦਾ ਸੀਗਾ ਉਹ ਬਾਥਰੂਮ ਉਹੀ ਆ ਤੁਹਾਡਾ ਹੈ?
ਹਾਂ, ਇਹੀ ਹੈ ਸਾਡਾ ਤਾਂ। ਕਿਉਂ?
ਮੈਂ ਆ ਗਿਆ ਬਸ।
ਨਾ ਤੂੰ ਕਿੱਧਰ ਜਾ ਰਿਹਾ?
ਓਏ ਉੱਥੇ ਦੱਸ ਮੈਂ ਪੈਸੇ ਜਮ੍ਹਾਂ ਕਰਾਉਣ ਜਾਣਾ, ਦੱਸ ਕੀ ਕੰਮ ਜਿਹੜਾ ਜੇ ਤੁਸੀਂ ਜਾਂਦੇ ਹੋ ਜਾਂ ਮੈਂ ਜਾਈ ਜਾਣਾ ਉੱਥੇ।